ਜੈਕਾਰਾ ਵੀਰ ਬਜਰੰਗੇ। ਬਹੁਤ ਹੀ ਮੰਦਭਾਗੀ ਖਬਰ ਵੀ ਕਹਿ ਸਕਦੇ ਆ, ਘਟਨਾ ਵੀ ਕਹਿ ਸਕਦੇ ਆ, ਜਿਹੜੀ ਵਾਪਰੀ, ਜਿਹਦੀ ਕਦੇ ਅਸੀਂ ਉਮੀਦ ਹੀ ਨਹੀਂ ਕਰ ਸਕਦੇ ਕਿ ਇੰਨਾ ਵੀ ਇਨਸਾਨ ਗਿਰ ਸਕਦਾ ਹੈ ਕਿ ਜਿਹੜਾ ਇਨਸਾਨਾਂ ਨੂੰ ਹੀ ਖਤਮ ਕਰਨ ਨੂੰ ਫਿਰਦਾ ਹੈ। ਹਿੰਦੂ ਸਮਾਜ ਨੇ ਕਦੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ। ਇਸ ਚੀਜ਼ ਦਾ ਇਤਿਹਾਸ ਗਵਾਹ ਹੈ ਕਿ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਹਮੇਸ਼ਾ ਧਾਰਮਿਕ ਕੰਮ ਕਰਕੇ ਹਰ ਇੱਕ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਜਿਹੜਾ ਇਹ ਕੰਮ ਹੋਇਆ ਹੈ, ਇਹਦਾ ਸਾਰਾ ਵਰਲਡ ਦੇ ਵਿੱਚ ਹੀ ਮੈਂ ਕਹਿੰਦਾ ਇਸ ਗੱਲ ਦੇ ਉੱਤੇ ਇਤਰਾਜ਼ ਹੋਣਾ ਚਾਹੀਦਾ ਕਿ ਇਹੋ ਜਿਹਾ ਕੰਮ ਕਦੇ ਵੀ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਜਵਾਨ ਬੰਦੇ ਜਿਹੜੇ ਕਿ ਆਪਣੇ ਬੱਚਿਆਂ ਦੇ ਨਾਲ ਉੱਥੇ ਔਰ ਆਪ ਜਾ ਕੇ ਸਿਰਫ ਇੱਕ ਸੈਰ ਕਰਨ ਦੇ ਮਾਤਰ ਗਏ ਸੀ, ਉਹਨਾਂ ਦਾ ਚੁਣ ਚੁਣ ਕੇ ਜਿਹੜਾ ਹੈ ਨਰਸੰਹਾਰ ਕਰਨਾ, ਇਹ ਬਹੁਤ ਹੀ ਗਲਤ ਹੈ ਔਰ ਇਹਦੀ ਹਰ ਪੱਖ ਨੂੰ ਨਿੰਦਾ ਕਰਨੀ ਚਾਹੀਦੀ ਹੈ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਕਿਉਂ ਨਾ ਹੋਣ, ਕਿਉਂਕਿ ਇਨਸਾਨੀਅਤ ਇਹ ਨਹੀਂ ਕਹਿੰਦੀ ਕਿ ਕਿਸੇ ਨੂੰ ਆਪਾਂ ਬੇ ਬੇਜ਼ੁਬਾਨ ਨੂੰ ਜਾਂ ਜਿਹਦੇ ਕੋਲ ਕੋਈ ਸ਼ਸਤਰ ਨਹੀਂ ਹੈ ਉਸ ਤੇ ਉਹਨੂੰ ਉਹਨੂੰ ਮਾਰ ਦਈਏ ਸ਼ਸਤਰਾਂ ਦੇ ਨਾਲ। ਇਹ ਬਹੁਤ ਗਲਤ ਹੋਇਆ ਹੈ। ਅਸੀਂ ਚਾਹਾਂਗੇ ਕਿ ਸਰਕਾਰ ਨੂੰ ਇਸ ਕੰਮ ਦੇ ਉੱਤੇ ਬਹੁਤ ਸਖਤੀ ਨਾਲ, ਤਾਂ ਜੋ ਫਿਰ ਆਉਣ ਵਾਲੇ ਸਮੇਂ 'ਚ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ, ਇਹਨੂੰ ਨਜਿੱਠਣ ਤੇ ਅੱਗੇ ਤੋਂ ਸੁਰੱਖਿਆ ਇੰਨੀ ਕੁ ਤੇਜ਼ ਕਰ ਦੇਣ ਕਿ ਜਿਹੜੇ ਕੋਈ ਇਹੋ ਜਿਹੇ ਬੰਦੇ ਹੈ, ਉਹਨਾਂ ਨੂੰ ਪਹਿਲੇ ਨੈਬ ਕਰਕੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਸ੍ਰੀ ਮਹਾਵੀਰ ਸੀਤਲ ਵੱਲੋਂ ਅਸੀਂ ਆਸ਼ਵਾਸਨ ਦਿੰਦੇ ਹਾਂ ਸਾਰਿਆਂ ਨੂੰ ਕਿ ਸਾਨੂੰ ਕੋਈ ਵੀ ਸੇਵਾ ਲੱਗੇਗੀ ਕਿਤੇ ਵੀ, ਅਸੀਂ ਹਾਜ਼ਰ ਹੋ ਕੇ ਹਰ ਕੰਮ ਤੇ ਤੁਹਾਡੇ ਨਾਲ ਖੜੇ ਹਾਂ ਤੇ ਖੜੇ ਰਹਾਂਗੇ। ਸਾਰਿਆਂ ਨੂੰ ਇਹੀ ਪ੍ਰਾਰਥਨਾ ਹੈ ਕਿ ਇਸ ਗੱਲ ਦਾ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਨਿੰਦਾ ਵੀ ਕਰੀਏ ਤੇ ਇਸ ਗੱਲ ਦਾ ਰੋਸ ਪ੍ਰਗਟ ਕਰੀਏ ਕਿ ਇਹ ਬਹੁਤ ਗਲਤ ਕੰਮ ਹੋਇਆ, ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਮੈਂ ਸਭ ਬਹੁਤ ਬਹੁਤ ਧੰਨਵਾਦ ਕਰਦਾ ਸਭ ਦਾ। ਆਏ ਹੋਏ ਭਾਈ ਦਾ ਨਮਸਕਾਰ, ਜੈ ਸ਼੍ਰੀ ਰਾਮ।